ਭਗਵੰਤ ਮਾਨ ਸਰਕਾਰ, ਬਿਜਲੀ ਦੇ ਕੱਟ ਲਾਉਣ ਵਾਲੀ ਸਰਕਾਰ, ਖੇਤੀਬਾੜੀ ਮੰਤਰੀ, ਖੇਤੀਬਾੜੀ ਮੰਤਰੀ ਹੈਂ, ਸਾਡੀਆਂ ਤਾਂ ਤੂੰ ਗਿੱਧਾ ਪਵਾਦਾ ਸਾਉਣ ਚ ਤੀਆਂ ਲਵਾਈ ਬੈਠਾ ਤੇ ਕਾਹਦਾ ਮੇਲਾ ਤੇਰਾ, ਕਾਹਦਾ ਪੋਸਟਰ ਹੈ? ਸਾਡੀਆਂ ਗੱਲਾਂ ਦਾ ਜਵਾਬ ਦੇ ਦੇ ਖੁੱਡੀਆਂ। ਮੈਂ ਮੰਨ ਜੂਗਾ ਵੀ ਇਹ ਖੇਤੀਬਾੜੀ ਮੰਤਰੀ ਹੈ, ਦਰਵੇਸ਼ ਸਿਆਸਤਦਾਨ ਹੈ, ਮੈਨੂੰ ਕੱਲੇ ਨੂੰ ਮਾਈਕ ਤੇ ਲੈ ਲੇ, ਮਨਜ਼ੂਰ ਆ ਬਾਈ? ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ, ਘਟ ਗਿਆ ਪ੍ਰਸ਼ਾਸਨ, ਬਿਜਲੀ ਬੋਰਡ, ਨਹਿਰੀ ਮਹਿਕਮਾ, ਕਿਸਾਨਾਂ ਨੂੰ ਤਾਂ ਸਾਡੇ ਘਰਾਂ 'ਚ ਲਾਈਟ ਮਿਲਦੀ ਹੈ, ਨਾ ਸਾਡੇ ਝੋਨੇ ਨੂੰ। ਨਹਿਰੀ ਮਹਿਕਮੇ ਦੀਆਂ ਕੱਸੀਆਂ ਬੰਦ ਆ, ਕਿਸਾਨ ਦੁਖੀ ਆ। ਕੋਈ ਤਾਂ ਵਿਚਾਰਾ ਦੁਖੀ ਹੋਇਆ ਮੋਟਰਸਾਈਕਲ ਚਲਾਈ ਜਾਂਦਾ ਝੋਨੇ 'ਚ, ਕੋਈ ਨਰਮਾ ਵਾਹੀ ਜਾਂਦਾ, ਕੋਈ ਕੁਛ ਤੇ ਕੋਈ ਕੁਛ। ਤੇ ਸਾਡਾ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਤੇ ਇਹਦੇ ਜਿਹੜੇ ਚੇਲੇ ਚੌਟੇ ਆ, ਲਾਲੀ ਕਰਮਗੜ੍ਹ, ਹਰਪ੍ਰੀਤ ਮਾਨ ਕਰਮਗੜ੍ਹ ਵਾਲਾ, ਕੋਲਿਆਂ ਵਾਲੀ ਵਾਲਾ ਬਾਈ ਦੀਪਾ, ਇੱਕ ਉਹਦੇ ਨਾਲ ਹੋਰ ਬੰਦਾ ਆਦੇ ਜੀ। ਇਸ ਗੱਲ ਦਾ ਸਭ ਤੋਂ ਵੱਡਾ ਪੋਸਟਰ ਛਾਪਤਾ ਕਿਸਾਨ ਮੇਲਾ। ਨੂੰ ਬਿਜਲੀ ਦੇ ਕੱਟ ਲਾਉਣਾ ਪ੍ਰਸ਼ਾਸਨ, ਕਿਸਾਨਾਂ ਦਾ ਪਾਣੀ ਰੋਕਣ ਵਾਲਾ ਪ੍ਰਸ਼ਾਸਨ, ਨਹਿਰਾਂ ਕੱਸੀਆਂ ਦੀ ਬੰਦੀ ਦੇਣ ਵਾਲਾ ਪ੍ਰਸ਼ਾਸਨ। ਸਾਹਿਬ, ਮੇਲਾ ਕਿਸਾਨਾਂ ਦਾ ਨਹੀਂ, ਮਸੇਲਾ ਮੇਲਾ ਰੁਪਈਏ ਇਕੱਠੇ ਕਰਨ ਦਾ। ਆਦਿਆਂ ਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ ਕਰਦੀ ਮੇਲਾ ਮੇਲਾ ਤੇ ਪੱਲੇ ਨਹੀਂ ਧੇਲਾ। ਪਰਚੀਆਂ ਕੱਟੀ ਜਾਂਦੇ ਐ ਜੌਂਡੀਅਰ ਏਜੰਸੀ ਵਾਲਿਆਂ ਤੋਂ, ਸਟਾਲ ਲਾਉਣ ਤੋਂ, ਟਰੈਕਟਰਾਂ ਵਾਲਿਆਂ ਤੋਂ, ਕੰਪੈਨਾਂ ਵਾਲਿਆਂ ਤੋਂ, ਕੰਪਿਊਟਰ ਕਿਰਾਇਆਂ ਵਾਲਿਆਂ ਤੋਂ, ਬਾਇਰ ਕੰਪਨੀ ਤੋਂ, ਟਾਟਾ ਤੋਂ, ਸਪਰੇਆਂ ਵਾਲਿਆਂ ਤੋਂ, ਰੇਹਾਂ ਵਾਲਿਆਂ ਤੋਂ। ਸਟਾਲ ਲਾਉਣ ਦਾ ਦਾਣਾ ਮੰਡੀ ਸਾਡੀ ਕਿਸਾਨਾਂ ਦੀ। ਕਿਸਾਨ ਸਟਾਲ ਵੇਖਦੇ ਆ ਵੀ ਫਰੰਟ ਤੇ ਲਾਉਣਾ, ਕਿਹੜਾ ਟੈਂਟ ਲਾਉਣਾ, ਕਿੰਨੇ ਚ ਲੱਗਣਾ, ਕਾਰ ਬਾਜ਼ਾਰ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ ਆ।
ਸਟਾਲ ਵੇਖਦੇ ਆ ਜੀ, ਸਟਾਲ।
ਸਰਕਾਰ, ਕਿਸਾਨਾਂ ਦੀ ਲੁੱਟ ਕਰਨ ਵਾਲੀ ਸਰਕਾਰ, ਕਿਸਾਨਾਂ ਦਾ ਸ਼ੋਸ਼ਣ ਕਰਨ ਵਾਲੀ ਸਰਕਾਰ, ਭਗਵੰਤ ਮਾਨ ਸਰਕਾਰ, ਕਿਸਾਨ ਮਜ਼ਦੂਰ ਏਕਤਾ। ਇਹ ਆ ਵੀ ਅਸੀਂ ਮੇਲੇ 'ਚ ਇਹਨਾਂ ਨੂੰ ਇਹ ਸੁਜੈਸ਼ਨ ਦਿੱਤੀ ਆ ਕਿਸਾਨਾਂ ਨੂੰ ਵੀ ਜਾਂ ਤਾਂ ਰੌਲਾ ਨਾ ਪਾਓ ਤੇ ਜਾਂ ਫਿਰ ਮੇਲੇ 'ਚ ਇਹਨਾਂ ਨੂੰ ਸਵਾਲ ਕਰਗੇ ਸਵਾਲ। ਨਾ ਤਾਂ ਅਸੀਂ ਸੜਕ ਤੇ ਰੁੱਕ ਕੇ ਸਾਡੇ ਭੈਣ ਭਰਾ ਕਿਸੇ ਨੇ ਦਵਾਈ ਲੈਣ ਜਾਣਾ, ਉਹਨਾਂ ਤੋਂ ਗਾਲਾਂ ਲੱਗੀ, ਨਾ ਅਸੀਂ ਕੁਝ ਹੋਰ। ਅੱਜ ਇੱਥੇ ਆ ਕੇ ਤੁਹਾਡੇ ਰਾਹੀਂ ਅਸੀਂ ਗੱਲ ਪਹੁੰਚਾਉਣੇ ਆ। ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦੇ ਦੀ, ਫੇਰ ਮੇਲੇ ਕਰਾਈ। ਸਾਨੂੰ ਤਾਂ ਅਲਰਜੀ ਹੈ ਜਦੋਂ ਸਾਡੀ ਲਾਈਟ ਡੂਢ ਘੰਟੇ ਤੋਂ ਜਾ ਵੜਦੀ ਹੈ, ਅੱਠ ਘੰਟੇ ਦੀ ਥਾਂ। ਸਾਨੂੰ ਅਲਰਜੀ ਹੈ ਜਿਹੜੇ ਚਾਲੀ ਸੈਂਪਲ ਭਰੇ ਡੀਏਪੀ ਦੇ ਮੰਤਰੀ ਦਾ ਮੈਂ ਭਰਾਏ ਆ, ਤੇ ਛੱਬੀ ਕੇ ਪੈਂਤੀ ਫੇਲ ਆ ਉਹਦੇ ਚੋਂ। ਸੁਸਾਇਟੀਆਂ 'ਚ ਜਿਹੜੀ ਡੀਏਪੀ ਆਈ ਆ, ਉਹ ਰੇਤਾ ਹੀ ਪਵਾਤਾ ਯਾਰ ਇਹਨਾਂ ਨੂੰ। ਬਦਲਾ ਵਾਲਿਆਂ ਸਰਕਾਰ ਤੋਂ ਅਲਰਜੀ ਨਹੀਂ, ਸਾਨੂੰ ਅਲਰਜੀ ਹੈ ਜਿਹੜੇ ਮੋਘੇ ਬੰਦ ਪਏ ਆ ਦਾ ਮੈਂ ਟੇਲਾਂ ਤੇ ਪਾਣੀ ਘੱਲਤਾ। ਸਾਡੇ ਸੱਪ ਲੜਦਾ, ਸਾਡੇ ਸੱਪ ਲੜਦਾ ਜਦੋਂ ਭਗਵੰਤ ਮਾਨ ਪ੍ਰੈਸ ਕਾਨਫਰੰਸ 'ਚ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਸਾਹਮਣੇ ਆ। ਕਿੰਨੇ ਦੀ ਵੇਚਤੀ? ਉਹਦਾ ਇੰਨੇ ਕਰੋੜ ਦੀ। ਉਹ ਜੰਮ ਜੰਮ ਵੇਚ ਲਾਈਟ, ਜੇ ਤੂੰ ਲਾਈਟ ਵੇਚੀ ਆ ਤਾਂ ਬੇਬੇ ਨੇ ਵੀ ਪਰਸ ਪਚਵੰਜਾ ਹਜ਼ਾਰ ਦਾ ਲਿਆ, ਦੇ ਵੀਡੀਓ ਆਈ ਆ। ਭੈਣ ਦੇ ਵੀ ਹੀਰਿਆਂ ਦੀ ਗੁੱਠੀ ਪਾਈ ਆ ਤਿੰਨ ਕਰੋੜ ਦੀ, ਡਾਕਟਰਨੀ ਦੇ ਵੀ ਸੈੱਟ ਪਾਇਆ। ਪਾ ਭਰਾਵਾ, ਤੂੰ ਮੁੱਖ ਮੰਤਰੀ ਨੇ ਪੱਚੀ ਹਜ਼ਾਰ ਚੱਕਿਆ ਸੀ ਤੇ ਢਾਈ ਲੱਖ ਦੀ ਰਿਕਵਰੀ ਦਾ ਸੁਸਾਇਟੀਆਂ ਨੇ ਸੰਮਣ ਘੱਲੇ ਆ ਭਗਵੰਤ ਮਾਨ ਸਰਕਾਰ 'ਚ। ਬੈਂਕਾਂ ਨੂੰ ਕੁਰਕੀਆਂ ਦਾ ਦਰਖਤ ਲਾ ਲਓ, ਫਾਹਾ ਲੈ ਲਗੇ ਦਰਖਤ ਤੇ। ਦਰਖਤ ਤਾਂ ਲਾਈ ਜਾਂਦੇ ਆ, ਬੂਟੇ ਵੀ ਲਾਏ ਆ, ਬਾਗ। ਉਹ ਨਹਿਰੀ ਪਾਣੀ ਬਿਨਾ ਸਾਰਾ ਹਬੋਰ ਏਰੀਆ ਮਾਰਤਾ ਤੇ ਉਹਨਾਂ ਟੇਲਾਂ ਤੇ ਪਾਣੀ ਆ ਹਬੋਰ ਏਰੀਏ 'ਚ ਬਾਗ ਪੱਟਣੇ ਪੈ ਗਏ ਪਾਣੀ ਦੀ ਕਿੱਲਤ ਕਰਕੇ। ਦੱਸੋ, ਦਰਖਤ ਕੋਠਿਆਂ ਤੇ ਲਾ ਲਗੇ।
ਆ ਕੀ ਅੱਜ ਪ੍ਰੋਟੈਸਟ ਕੀਤਾ ਤੁਸੀਂ, ਕੀ?
ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਪੱਤਰਕਾਰਾਂ ਦਾ, ਭਰਾਵਾਂ ਦਾ, ਜਿਹੜੇ ਸਾਡੇ ਮੈਸੇਜ ਕਰਨ ਤੇ ਹੀ ਆ ਗਏ, ਕਿਉਂਕਿ ਸਾਡੇ ਕੋਲੇ ਚਾਰਾ ਕੋਈ ਨਹੀਂ। ਸਾਡੀ ਕੌਮੀ ਕਿਸਾਨ ਯੂਨੀਅਨ ਆ, ਮੈਂ ਸੂਬਾ ਆਗੂ ਐ ਆ, ਜ਼ਿਲ੍ਹੇ ਦੇ ਵਾਈਸ ਪ੍ਰਧਾਨ ਖੜੇ ਆ, ਮਲੋਟ ਬਲਾਕ ਦਾ ਪ੍ਰਧਾਨ, ਲੰਬੀ ਬਲਾਕ ਦਾ ਪ੍ਰਧਾਨ ਆ, ਕਿਸਾਨ ਵੀਰ ਕੋਈ ਵੱਖ-ਵੱਖ ਇਕਾਈਆਂ ਦੇ। ਇਹ ਤਕਰੀਬਨ ਮਲੋਟ ਡਿਵੀਜ਼ਨ ਦਾ ਰੌਲਾ ਸੀ, ਐਕਸੀਅਨ ਸਾਹਿਬ ਕੋਲੇ ਆਏ ਸੀ ਯੁੱਧਵੀਰ ਐਕਸੀਅਨ। ਇੱਥੇ ਆ ਕੇ ਪਤਾ ਲੱਗਿਆ, ਚਲੋ ਵਧਾਈਆਂ ਵੀ ਦੇ ਦਿੱਤੀਆਂ ਐਸਡੀਓ ਤੋਂ ਐਕਸੀਅਨ ਬਣੇ ਨੂੰ ਆਦੇ ਤਿੰਨ ਸਾਲ ਹੋ ਗਏ। ਉਹਦੇ ਜੀ ਮੇਰੇ ਕੋਲੇ ਵਾਧੂ ਚਾਰਜ ਹੈ। ਮੈਂ ਕਿਹਾ ਵੀ ਤੁਹਾਡੇ ਕੋਲੇ ਚਾਰਜ ਜ਼ਰੂਰ ਵਾਧੂ ਆ, ਪਰ ਲਾਈਟ ਵਾਧੂ ਹੈ ਨਹੀਂ ਸਰਕਾਰ ਕੋਲੇ। ਚਲੋ ਉਹ ਆਦੇ ਮੈਂ ਐਸਡੀਓ ਘੱਲਦਾ ਹਾਂ ਤੇ ਉਹਨਾਂ ਨੇ ਘੱਲਿਆ ਨਹੀਂ। ਜਦੋਂ ਅਸੀਂ ਇੱਥੇ ਆਏ, ਕਿਸੇ ਕਮਰੇ 'ਚ ਇੱਕ ਦੋ 'ਚ ਮੁਲਾਜ਼ਮ ਸੀ ਤੇ ਲਾਈਟ ਚੱਲਦੀ ਸੀ, ਏਸੀ ਚੱਲਦੇ ਸੀ, ਤੌਲਗੇ ਤੇ ਚੱਲੀ ਜਾਂਦਾ ਸੀ ਏਸੀ। ਨਾ ਤਾਂ ਸਾਡੇ ਘਰਾਂ 'ਚ ਲਾਈਟ ਮਿਲਦੀ ਹੈ, ਨਾ ਸਾਡੇ ਝੋਨੇ ਨੂੰ। ਨਹਿਰੀ ਮਹਿਕਮੇ ਦੀਆਂ ਕੱਸੀਆਂ ਬੰਦ ਆ, ਕਿਸਾਨ ਦੁਖੀ ਆ। ਕੋਈ ਤਾਂ ਵਿਚਾਰਾ ਦੁਖੀ ਹੋਇਆ ਮੋਟਰਸਾਈਕਲ ਚਲਾਈ ਜਾਂਦਾ ਝੋਨੇ 'ਚ, ਕੋਈ ਨਰਮਾ ਵਾਹੀ ਜਾਂਦਾ, ਕੋਈ ਕੁਛ ਤੇ ਕੋਈ ਕੁਛ। ਤੇ ਸਾਡਾ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ ਤੇ ਇਹਦੇ ਜਿਹੜੇ ਚੇਲੇ ਝਾਪਟੇ ਆ, ਲਾਲੀ ਕਰਮਗੜ੍ਹ, ਹਰਪ੍ਰੀਤ ਮਾਨ ਕਰਮਗੜ੍ਹ ਵਾਲਾ, ਕੋਲਿਆਂ ਵਾਲੀ ਵਾਲਾ ਬਾਈ ਦੀਪਾ, ਇੱਕ ਉਹਦੇ ਨਾਲ ਹੋਰ ਬੰਦਾ ਆਦੇ ਜੀ ਇਸ ਦਾ ਸਭ ਤੋਂ ਵੱਡਾ ਪੋਸਟਰ ਛਾਪਤਾ ਕਿਸਾਨ ਮੇਲਾ। ਮੇਰੇ ਨਾਲ ਵੀ ਸੰਪਰਕ ਕਰਿਆ, ਮੇਰੇ ਸੱਜਣਾ, ਮੈਂ ਵਧਾਈਆਂ ਦਿੰਨਾ। ਪਰ ਕਾਹਦਾ ਕਿਸਾਨ ਮੇਲਾ? ਕਿਸਾਨਾਂ ਦਾ ਮੇਲਾ ਤਾਂ ਸੜਕਾਂ ਤੇ ਲਵਾਤਾ। ਰਾਤ ਥੇੜੀ ਧਰਨਾ ਸੀ ਪੱਚੀ ਪਿੰਡਾਂ 'ਚ ਕਿਸਾਨਾਂ ਦੇ। ਅੱਜ ਜਿਹੜੇ ਕਿ ਮੈਨੂੰ ਫੋਨ ਆਏ ਐ, ਦੱਸੋ ਝੋਨਾ ਬੀਜਣ ਕੇ ਨਾ। ਖੁੱਡੀਆਂ ਸਾਹਿਬ, ਮੇਲਾ ਕਿਸਾਨਾਂ ਦਾ ਨਹੀਂ, ਮਸੇਲਾ ਮੇਲਾ ਰੁਪਈਏ ਇਕੱਠੇ ਕਰਨ ਦਾ।
ਆਦਨ ਦੇ ਪੜ੍ਹੇ ਲਿਖੇ ਨੂੰ ਫਾਰਸੀ ਕਿਹਾ, ਕਰਦੀ ਮੇਲਾ ਮੇਲਾ ਤੇ ਪੱਲੇ ਨਹੀਂ ਧੇਲਾ। ਪਰਚੀਆਂ ਕੱਟੀ ਜਾਂਦੇ ਐ ਜੌਂਡੀਅਰ ਏਜੰਸੀ ਵਾਲਿਆਂ ਤੋਂ, ਸਟਾਲ ਲਾਉਣ ਤੋਂ, ਟਰੈਕਟਰਾਂ ਵਾਲਿਆਂ ਤੋਂ, ਕੰਪੈਨਾਂ ਵਾਲਿਆਂ ਤੋਂ, ਕੰਪਿਊਟਰ ਕਿਰਾਇਆਂ ਵਾਲਿਆਂ ਤੋਂ, ਬਾਇਰ ਕੰਪਨੀ ਤੋਂ, ਟਾਟਾ ਤੋਂ, ਸਪਰੇਆਂ ਵਾਲਿਆਂ ਤੋਂ, ਰੇਹਾਂ ਵਾਲਿਆਂ ਤੋਂ। ਸਟਾਲ ਲਾਉਣ ਦਾ ਦਾਣਾ ਮੰਡੀ ਸਾਡੀ ਕਿਸਾਨਾਂ ਦੀ। ਕਿਸਾਨ ਸਟਾਲ ਵੇਖਦੇ ਆ ਵੀ ਫਰੰਟ ਤੇ ਲਾਉਣਾ, ਕਿਹੜਾ ਟੈਂਟ ਲਾਉਣਾ, ਕਿੰਨੇ ਚ ਲੱਗਣਾ।
ਸਟਾਲ ਵੇਖਦੇ ਆ ਜੀ, ਸਟਾਲ।
ਕਾਰ ਬਾਜ਼ਾਰ ਵਾਲਿਆਂ ਤੋਂ ਪੈਸੇ ਇਕੱਠੇ ਕਰਦੇ ਆ।
ਮੰਤਰੀ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਉਹਨਾਂ ਦੇ ਹੋਰਡਿੰਗਾਂ ਦੇ ਉੱਤੇ, ਖੇਤੀਬਾੜੀ ਮੰਤਰੀ ਦੀਆਂ ਵੀ ਲੱਗੀਆਂ ਆ।
ਲੱਗਣ ਮੈਂ ਆਣਾ ਮੰਤਰੀ ਸਾਹਿਬ ਪਤੀਲਿਆਂ ਤੇ ਵੀ ਫੋਟੋ ਲਵਾ ਲੇ, ਮੰਤਰੀ ਸਾਹਿਬ ਮੋਟਰਾਂ ਤੇ ਵੀ ਲਵਾ ਲੇ, ਸਾਨੂੰ ਉਹਦੀ ਫੋਟੋ ਨਾਲ ਥੋੜਾ ਅਲਰਜੀ ਹੈ।
ਇਹ ਸਰਕਾਰ ਨੂੰ ਨਹੀਂ ਦਿਸਦਾ?
ਸਾਨੂੰ ਤਾਂ ਅਲਰਜੀ ਹੈ ਜਦੋਂ ਸਾਡੀ ਲਾਈਟ ਡੂਢ ਘੰਟੇ ਤੋਂ ਜਾ ਵੜਦੀ ਹੈ, ਅੱਠ ਘੰਟੇ ਦੀ ਥਾਂ। ਸਾਨੂੰ ਅਲਰਜੀ ਹੈ ਜਿਹੜੇ ਚਾਲੀ ਸੈਂਪਲ ਭਰੇ ਡੀਏਪੀ ਦੇ ਮੰਤਰੀ ਦਾ ਮੈਂ ਭਰਾਏ ਆ ਤੇ ਛੱਬੀ ਕੇ ਪੈਂਤੀ ਫੇਲ ਆ ਉਹਦੇ ਚੋਂ। ਸੁਸਾਇਟੀਆਂ 'ਚ ਜਿਹੜੀ ਡੀਏਪੀ ਆਈ ਆ, ਉਹ ਰੇਤਾ ਹੀ ਪੂਆ ਤਾਂ ਯਾਰ ਇਹਨਾਂ ਨੂੰ ਬਦਲਾ ਵਾਲਿਆਂ ਨੇ ਰੇਤਾ ਪਾਇਆ, ਤੁਸੀਂ ਰੇਤਾ ਵਾਹਣਾ 'ਚ ਡੀਏਪੀ ਦੀ ਥਾਂ ਤੇ। ਸਾਨੂੰ ਅਲਰਜੀ ਆ ਜਿਹੜੀ ਮੱਕੀ ਰੁੜੀ ਜਾਂਦੀ ਆ, ਸਾਨੂੰ ਸਰਕਾਰ ਤੋਂ ਅਲਰਜੀ ਨਹੀਂ, ਸਾਨੂੰ ਅਲਰਜੀ ਹੈ ਜਿਹੜੇ ਮੋਘੇ ਬੰਦ ਪਏ ਆ ਦਾ ਮੈਂ ਟੇਲਾਂ ਤੇ ਪਾਣੀ ਘੱਲਤਾ। ਸਾਡੇ ਸੱਪ ਲੜਦਾ, ਸਾਡੇ ਸੱਪ ਲੜਦਾ ਜਦੋਂ ਭਗਵੰਤ ਮਾਨ ਪ੍ਰੈਸ ਕਾਨਫਰੰਸ 'ਚ ਤੁਹਾਡੇ ਵਰਗੇ ਪੱਤਰਕਾਰ ਭਾਈਚਾਰਾ ਸਾਹਮਣੇ ਆਦਾ ਆ ਜੀ ਮੈਂ ਐਸੀ ਸਾਹਿਬ ਫਲਾਣੇ ਦਫ਼ਤਰ 'ਚ ਫੋਨ ਲਾਇਆ, ਲਾਈਟ ਕਿੰਨੇ ਦੀ ਵੇਚਤੀ? ਉਹਦਾ ਇੰਨੇ ਕਰੋੜ ਦੀ। ਉਹ ਜੰਮ ਜੰਮ ਵੇਚ ਲਾਈਟ, ਜੇ ਤੂੰ ਲਾਈਟ ਵੇਚੀ ਆ ਤਾਂ ਬੇਬੇ ਨੇ ਵੀ ਪਰਸ ਪਚਵੰਜਾ ਹਜ਼ਾਰ ਦਾ ਲਿਆ, ਦੇ ਵੀਡੀਓ ਆਈ ਆ। ਭੈਣ ਦੇ ਵੀ ਹੀਰਿਆਂ ਦੀ ਗੁੱਠੀ ਪਾਈ ਆ ਤਿੰਨ ਕਰੋੜ ਦੀ, ਡਾਕਟਰਨੀ ਦੇ ਵੀ ਸੈੱਟ ਪਾਇਆ। ਪਾ ਭਰਾਵਾ, ਤੂੰ ਮੁੱਖ ਮੰਤਰੀ ਆ। ਓਏ ਇਹਨਾਂ ਦੀਆਂ ਸੁਸਾਇਟੀਆਂ ਦੇ ਦਫ਼ਤਰਾਂ 'ਚ ਆਏ ਆ ਸੰਮਣ, ਦਾਦੇ ਨੇ ਪੱਚੀ ਹਜ਼ਾਰ ਚੱਕਿਆ ਸੀ ਤੇ ਢਾਈ ਲੱਖ ਦੀ ਰਿਕਵਰੀ ਦਾ ਸੁਸਾਇਟੀਆਂ ਨੇ ਸੰਮਣ ਘੱਲੇ ਆ। ਭਗਵੰਤ ਮਾਨ ਸਰਕਾਰ 'ਚ ਬੈਂਕਾਂ ਨੂੰ ਕੁਰਕੀਆਂ ਆਉਂਦੀਆਂ। ਪਹਿਲਾਂ ਕਿਸਾਨ ਕਿਸਾਨ ਨੂੰ ਜ਼ਮੀਨ ਤੇ ਪੈਸੇ ਮਿਲਦੇ ਸੀ, ਉਹ ਲੈਂਦੇ ਨਹੀਂ ਸੀ। ਜਦੋਂ ਫਸਲ ਮਰ ਜਾਂਦੀ, ਝੋਨਾ ਪੱਚੀ ਮਨ ਤੀਹ ਮਨ ਚ ਰਹਿ ਜੂਗਾ ਸਾਡਾ, ਆਪਣੇ ਤਾਂ ਹੋਣਾ ਹੀ ਨਹੀਂ। ਵਾਹੀ ਜਾਂਦੇ ਵਾਲੇ ਤਾਂ ਨਰਮੇ ਨੂੰ ਐਡੇ ਐਡੇ ਨੂੰ ਗੁਲਾਬੀ ਸੁੰਡੀ ਪੈ ਗਈ, ਉਹ ਹੋਣਾ ਹੀ ਨਹੀਂ ਤੇ ਕਰਜ਼ੇ ਹੀ ਚੜਨੇ ਨਾ ਸਿਰ। ਫਿਰ ਇਹ ਖੁਦਕੁਸ਼ੀ ਕਰਨਗੇ ਜਦੋਂ ਮੁੜੇ ਨਾ, ਜਦੋਂ ਲੋਕ ਆ ਕੇ ਬਾਹਰ ਕੇ ਨੱਚੇ, ਆੜਤਕੇ ਦੇ ਵੀ ਦੇਣੇ, ਬੈਂਕ ਦੇ ਵੀ ਦੇਣੇ। ਹਜੇ ਆਦੇ ਜੀ ਕਿਸਾਨ ਨੇ ਐ ਕਰਤਾ। ਫਿਰ ਇਹ ਆਦਾ ਦਰਖਤ ਲਾ ਲਓ, ਫਾਹਾ ਲੈ ਲਗੇ ਦਰਖਤ ਤੇ। ਦਰਖਤ ਤਾਂ ਲਾਈ ਜਾਂਦੇ ਆ, ਬੂਟੇ ਵੀ ਲਾਏ ਆ, ਬਾਗ ਉਹ ਨਹਿਰੀ ਪਾਣੀ ਬਿਨਾ ਸਾਰਾ ਹਬੋਰ ਏਰੀਆ ਮਾਰਤਾ ਤੇ ਉਹਨਾਂ ਟੇਲਾਂ ਤੇ ਪਾਣੀ ਆ ਹਬੋਰ ਏਰੀਏ 'ਚ ਬਾਗ ਪੱਟਣੇ ਪੈ ਗਏ ਪਾਣੀ ਦੀ ਕਿੱਲਤ ਕਰਕੇ। ਦੱਸੋ ਦਰਖਤ ਕੋਠਿਆਂ ਤੇ ਲਾ ਲਗੇ।
ਪ੍ਰਧਾਨ ਜੀ, ਕਿੰਨਾ ਪਾਣੀ ਮਿਲ ਰਿਹਾ ਜਿਹੜਾ ਬਿ- ਬਿਜਲੀ ਤੇ ਮੋਟਰਾਂ ਤੇ ਚੱਲਦੀਆਂ ਜਿਹੜੀਆਂ?
ਡੇਢ ਘੰਟਾ ਜਦੋਂ ਕਿਆਰਾ ਪੰਜ ਕਰਮਾ ਸੱਤ ਕਰਮਾ ਜਾਂਦਾ, ਮੈਂ ਰੋਜ਼ ਗ੍ਰਿਡ ਤੇ ਜਾਂਦੇ ਸਾਡੇ ਬੰਦੇ। ਮੈਂ ਬਿਮਾਰ ਪਿਆ ਪਿਛਲੇ ਪੰਦਰਾਂ ਦਿਨਾਂ ਤੋਂ। ਆ ਸਾਡਾ ਲੰਬੀ ਵਾਲਾ ਪ੍ਰਧਾਨ ਹੈ ਵਿਚਾਰਾ, ਬੱਚੇ ਜਿਉਣ ਇਹਦੇ ਮੁੰਡਾ ਮੇਰੇ ਪਿੰਡ ਦਾ, ਗ੍ਰਿਡ ਤੇ ਪੰਦਰਾਂ ਪੰਜ ਮਿੰਟਾਂ 'ਚ ਜਾ ਵੜਦਾ। ਸਾਡੇ ਪਿੰਡ ਦੇ ਭਰਾਵਾਂ ਨੇ ਸੱਤ ਘੰਟੇ ਧੁੱਪੇ ਬੈਠੇ ਆਲ ਮਾਲੇ ਦੇ ਲੋਕ ਤੇ ਜੇ ਹੀ ਗਿਆ ਇਹਨਾਂ ਦਾ ਗੱਲ ਸੁਣ ਸੱਤਾਂ ਘੰਟਿਆਂ ਤੋਂ। ਅੱਜ ਮੈਂ ਤਾਂ ਨਹੀਂ ਸੜਕ ਤੇ ਭਾਈ, ਮੈਂ ਕਿਹਾ ਦਫ਼ਤਰ 'ਚ ਬੈਠੇ ਵੀ ਬਦਲਾ ਭਗਵੰਤ ਮਾਨ ਸਿਆ, ਤੇਰੇ ਏਸੀ ਚੱਲਦਾ, ਐਕਸੀਅਨ ਤਾਂ ਤੇਰਾ ਹੈ ਨਹੀਂ, ਫਿਰ ਅਸੀਂ ਤਾਂ ਵੇਚ ਗਏ। ਤੂੰ ਸੱਥਾ ਜੋ ਚਲਾਉਣੀ ਸਰਕਾਰ, ਸਰਕਾਰ ਤੇਰੇ ਦਫ਼ਤਰਾਂ 'ਚੋਂ ਜੱਟ ਬੂਟ ਚਲਾਉਣਗੇ। ਪਹਿਲਾਂ ਕਿਸਾਨ ਖੁਦਕੁਸ਼ੀ ਕਰਦਾ ਸੀ, ਹੁਣ ਕੰਪਨੀਆਂ ਨੇ ਮਗਰ ਜਾਲ ਮਜ਼ਦੂਰਾਂ ਤੇ ਸਿੱਟਤਾ। ਕੁਰਕੀ ਆਈ ਆ ਮੇਲਾ ਸਿੰਘ ਦੀ ਬੈਂਕ ਦੀ।
ਖੇਤੀਬਾੜੀ ਮੰਤਰੀ ਦਾ ਹਲਕਾ ਵੀ ਹੈ ਤੇ ਉਹਦਾ ਜ਼ਿਲ੍ਹਾ ਵੀ ਹੈ, ਪਰ ਪੂਰੇ ਪੰਜਾਬ ਦਾ ਕੀ ਹਾਲ ਹੋਊ ਜੇ ਤੁਹਾਡਾ ਇਹ ਹਾਲ ਹੈ ਤਾਂ?
ਇੱਥੇ ਤਾਂ ਦਫ਼ਤਰ ਹੈ ਨਹੀਂ ਜੀ ਖੇਤੀ ਦਾ, ਮਲੋਟ 'ਚ ਦਫ਼ਤਰ ਹੈ ਨਹੀਂ ਖੇਤੀਬਾੜੀ ਦਾ।
ਹਾਲ ਮਾੜਾ, ਕੋਈ ਦਫ਼ਤਰ ਨਹੀਂ। ਖੇਤੀਬਾੜੀ ਦਫ਼ਤਰ ਉਹ ਰੇਸ਼ੀ ਰੇਸ਼ੀ ਚ ਐਸਡੀਐਮ ਦੀ ਰਿਹਾਇਸ਼ ਤੇ ਚੱਲੀ ਜਾਂਦਾ ਪਿਛਲੇ ਕਿੰਨੇ ਸਾਲਾਂ ਤੋਂ। ਆਪਾਂ ਲਾਈ ਖਬਰ ਤੁਹਾਨੂੰ ਭੇਜੀ ਮੈਂ ਉਹਦੇ ਮੁੱਦਾ। ਮੈਨੂੰ ਹੁਣ ਅਗਲੇ ਦਿਨ ਉਹਨੇ ਸੱਦ ਲਿਆ ਭਰਾ ਨੇ, ਬੀਡੀਪੀਓ ਸਾਹਿਬ ਨੇ। ਆਂਹਦਾ ਯਾਰ ਮੇਰਾ ਕੀ ਕਸੂਰ ਹੈ, ਮੇਰੀ ਤੂੰ ਰਿਹਾਇਸ਼ ਤੇ ਆ ਨਾ ਦਫ਼ਤਰ। ਮੈਂ ਕਿਹਾ ਤੁਸੀਂ ਚਿੱਠੀ ਕੱਢਤੀ ਵੀ ਖੇਤੀਬਾੜੀ ਜਾਂ ਤਾਂ ਕਮਿਊਨਿਟੀ ਹਾਲ ਚ ਲੈ ਜਾਓ ਜਾਂ ਸੜਕ ਤੇ ਸਮਾਨ ਰੱਖ ਦੂੰ, ਇਹ ਖੇਤੀਬਾੜੀ ਮਹਿਕਮਾ ਸਾਡਾ ਐ ਕਿਵੇਂ ਰੱਖ ਦੇਗਾ? ਉਹ ਆਂਹਦਾ ਯਾਰ ਮੈਂ ਜਵਾਕ ਕਿੱਥੇ ਭਾਵਾਂ? ਮੈਂ ਤੂੰ ਵੀ ਸਾਡਾ ਭਰਾ ਹੈ, ਤੂੰ ਮੁਲਾਜ਼ਮ ਹੈ, ਤੈਨੂੰ ਵੀ ਚਾਹੀਦੀ ਰਿਹਾਇਸ਼। ਇੱਕ ਲੱਖ ਰੁਪਈਆ ਖੇਤੀਬਾੜੀ ਮੰਤਰੀ ਗ੍ਰਾਂਟ ਨਹੀਂ ਜਾਰੀ ਕਰਾ ਸਕਿਆ। ਉਹਨਾਂ ਨੂੰ ਮੇਰੀ ਗੱਲ ਹੋਈ, ਉਹ ਚੰਡੀਗੜ੍ਹ ਤੋਂ ਜਾ ਆਏ ਤੰਜੂ ਵਰਗੇ, ਚੀਫ ਸਾਹਿਬ ਵਰਗੇ, ਚਿੱਠੀਆਂ ਲਿਖ ਲਿਖ ਹੰਭ ਗਏ। ਆ ਜਿਹੜਾ ਦਾਣਾ ਮੰਡੀ 'ਚ ਹਾਰਟੀਕਲਚਰ ਦਫ਼ਤਰ, ਉਹਦੀ ਰਿਪੇਅਰ ਵਾਸਤੇ ਮੈਂ ਕਿਹਾ ਉੱਥੇ ਬਣਾ ਲਓ, ਕਿਸਾਨਾਂ ਨੂੰ ਆਉਣਾ ਸੌਖਾ, ਮਜ਼ਦੂਰਾਂ ਨੂੰ, ਕਿਸਾਨ ਬੀਬੀਆਂ ਨੂੰ ਕਈ ਚੀਜ਼ਾਂ ਵਾਸਤੇ ਆਉਣਾ ਪੈਂਦਾ ਤੁਹਾਡੇ ਮਹਿਕਮੇ 'ਚ। ਕਮਿਊਨਿਟੀ ਹਾਲ 'ਚ ਬਈ ਅਗਲਾ ਡੀਜੇ ਲਾਊਗਾ, ਵਿਆਹ ਕਰੂਗਾ, ਉੱਥੇ ਸਾਡੀਆਂ ਜਿਹੜੀਆਂ ਜੌਬ ਕਰਦੀਆਂ ਸਾਡੀਆਂ ਧੀਆਂ ਨਾ ਬਹਿਣਗੀਆਂ, ਉੱਥੇ ਦਾਰੂ ਵੀ ਚੱਲੂਗੀ ਜਦੋਂ ਵਿਆਹ ਦਾ ਮਾਹੌਲ ਹੋਇਆ, ਉੱਥੇ ਸਾਰਾ ਕੁਝ ਚੱਲੂਗਾ। ਦੱਸੋ ਕਦੇ ਆਦਾ ਮੈਂ ਮੱਛੀ ਪਲਾਟ ਦਾ ਕਰਤਾ, ਸਭ ਤੋਂ ਪੈਸੇ ਇਕੱਠੇ ਕਰੀ ਜਾਂਦੇ ਇਹਦੇ ਝੇਤੇ। ਕਾਰਪੋਰੇਟ ਸੈਕਟਰ ਦਾ ਮੇਲਾ ਇਹ, ਕਿਸਾਨਾਂ ਨੂੰ ਆਣਾ ਤਾੜੀਆਂ ਨਾ ਮਾਰੋ, ਭਲਾਈ ਜਾਣੇ ਵਾਲੇ ਗੋਪੀ ਨੂੰ ਵੀ ਆਣਾ। ਐਵੇਂ ਉਹ ਦੀਪਕ ਢਿੱਲੋਂ ਦੀਆਂ ਵੀਡੀਓ ਨਾ ਸ਼ੇਅਰ ਕਰਿਆ ਕਰ, ਜੱਟ ਦਾ ਪੁੱਤ ਠੀਕ ਆ, ਤੂੰ ਮਸ਼ਹੂਰ ਹੋ ਗਿਆ। ਉਹ ਭਰਾਵਾ ਉਹ ਚੱਲ ਮੁੰਡੇ ਦੇਵੇ ਕੁੜੀਆਂ ਦੇਵੇ, ਪਰ ਸਾਨੂੰ ਲੱਕੜ ਦੇ ਮੁੰਡੇ ਨਾ ਦੇ।
ਮੁੰਡੇ ਦੇਖਦਾ ਅੱਜ ਕੱਲ੍ਹ ਦੇ।
ਪਹਿਲਾਂ ਸੋਚਿਆ ਕਰੋ ਵੀ ਕਿਸਾਨ ਦਾ ਕੀ ਹਾਲ ਆ, ਮਜ਼ਦੂਰ ਦਾ ਕੀ ਹਾਲ ਆ।
ਅੱਜ ਤੁਸੀਂ ਮਿਲੇ ਹੋ ਬਿਜਲੀ ਨੂੰ ਲੈ ਕੇ, ਤੇ ਕੀ ਕਹਿਣਾ ਅਫਸਰਾਂ ਦਾ?
ਮਿਲੇ ਨਹੀਂ ਜੀ।
ਐਕਸੀਅਨ ਸਾਹਿਬ ਇੱਥੇ ਮਿਲੇ ਨਹੀਂ, ਫੋਨ ਤੇ ਗੱਲ ਹੋਈ ਹੈ ਯੁੱਧਵੀਰ ਨਾਲ। ਉਹ ਆਂਹਦਾ ਯਾਰ ਮੈਂ ਤਾਂ ਉੱਥੇ ਪੰਚਾਇਤਾਂ ਸੱਦੀ ਬੈਠਾ। ਉਹ ਪੰਚਾਇਤ ਉੱਥੇ ਵੀ ਆ ਸਿਆਪਾ ਹੀ ਕਰਨ ਗਈਆਂ ਵੀ ਭਾਈ ਲਾਈਟ ਦੇ ਦੇ ਜਿਹੜਾ ਅਸੀਂ ਇੱਥੇ ਕਰੀ ਜਾਂਦੇ ਆ। ਉਹ ਆਂਹਦਾ ਯਾਰ ਮੈਂ ਤਾਂ ਟਾਈਮ ਦੇਈ ਬੈਠਾ, ਜਾਂ ਤਾਂ ਇੱਥੇ ਆ ਜਾਓ ਤੇ ਜਾਂ ਮੈਂ ਐਸਡੀਓ ਘੱਲਦਾ। ਹੁਣ ਅਸੀਂ ਐਸਸੀ ਸਾਹਿਬ ਨਾਲ ਗੱਲ ਕਰੀ ਫੋਨ ਤੇ। ਸ਼੍ਰੀ ਮੁਕਤ
ਠੀਕ ਹੈ ਜੀ, ਤੁਹਾਡੇ ਕਿੰਨੇ ਪਿੰਡਾਂ ਦੇ ਦੀ ਪ੍ਰੋਬਲਮ ਹੈਗੀ ਹੈ ਜੀ ਇਹ?
ਇਹ ਵੇਖੋ ਜੀ, ਮੇਰੇ ਨਾਲ ਜਿਹੜੇ ਇੱਥੇ ਸਹੀ ਖੜੇ ਇੰਨੇ ਖੇੜੇ ਦੇ, ਆਲਮ ਵਾਲੇ ਦੇ, ਭਲੇਰੀਆਂ ਦੇ, ਲੱਕੜ ਵਾਲੇ ਦੇ, ਆਪਣੇ ਔਲਖਾਂ ਦੇ, ਕਰਾਈ ਵਾਲੇ ਦੇ, ਵਾਦੀਆਂ ਦੇ, ਅਸਪਾਲਾਂ ਦੇ, ਤਰਖਾਨ ਵਾਲਾ ਮਿੱਡਾ, ਰਾਣੀ ਵਾਲਾ, ਵਿਰਕ ਖੇੜਾ, ਤਕਰੀਬਨ ਇੰਨੇ ਕੁ ਪਿੰਡ ਹੈ।
ਕਿੰਨੇ ਕਿੰਨਾ ਚਿਰ ਲਾਈਟ ਆਉਂਦੀ ਤੁਹਾਡੇ ਕੋਲ?
ਲਾਈਟ ਬਾਈ ਜੀ ਸਾਨੂੰ ਪਤਾ ਹੀ ਨਹੀਂ, ਜਿਉਂ ਚਿੜ ਗਏ ਤੇ ਮਰ ਚਿੜ ਗਈ ਹੈ। ਮੈਸੇਜ ਪਾਉਣ ਦੇ ਗਰੁੱਪ ਬਣੇ ਮੁਲਾਜ਼ਮਾਂ ਦੇ। ਜੇ ਅਸੀਂ ਗ੍ਰਿਡ ਤੇ ਜਾਂਦੇ ਆ, ਕਿਸਾਨ ਵਿਚਾਰਾ ਗਰਮ ਹੋਇਆ ਤਪਿਆ ਤਪਾਇਆ ਮੋਟਰਸਾਈਕਲ ਚੱਕ ਕੇ ਗ੍ਰਿਡ ਤੇ ਜਾਂਦਾ, ਉਹ ਹੱਥ ਜੋੜ ਲੈਂਦੇ ਆ। ਉਹ ਆਂਹਦੇ ਜੀ ਅਸੀਂ ਤਾਂ ਹੁਕਮ ਤੇ ਬੱਝੇ ਆ, ਪੀਸੀ ਪਾਵਰ ਕੱਟ ਪਟਿਆਲੇ ਆ, ਪਟਿਆਲੇ ਵਾਲੇ ਫੋਨ ਹੀ ਪਾਸੇ ਰੱਖ ਦਿੰਦੇ। ਜੇ ਅਸੀਂ ਇਕੱਠੇ ਹੋ ਜਾਂਦੇ ਪੰਜਾਹ ਕੁ ਤਾਂ ਅਸੀਂ ਚਲਾ ਲੈਂਦੇ ਆ, ਪਾਵਰ ਕੱਟ ਉਹਦੇ ਹੀ ਫਾਲਟ ਨਿਕਲ ਜਾਂਦਾ, ਜਾਂ ਗਿਆ ਬਹਿ ਗਿਆ ਜੀ ਮਾਲਕ ਕਟੋਰਾ ਬਹਿ ਗਿਆ, ਜਾਂ ਜੀ ਓਵਰਲੋਡ ਹੋ ਗਿਆ। ਅਸੀਂ ਉਹਨੂੰ ਆਖਿਆ ਕੋਈ ਗੱਲ ਨਹੀਂ, ਸਾਨੂੰ ਸਾਰਿਆਂ ਨੂੰ ਵੰਡ ਕੇ ਲਾਈਟ ਦੇ ਦੇ, ਸਾਰੇ ਸਾਡੇ ਭਰਾ।
ਹੁਣ ਕੀ ਕੀ ਤੁਹਾਡਾ ਅਗਲਾ ਪ੍ਰੋਗਰਾਮ ਕੀ?
ਅਗਲਾ ਪ੍ਰੋਗਰਾਮ ਇਹ ਆ ਵੀ ਅਸੀਂ ਮੇਲੇ 'ਚ ਇਹਨਾਂ ਨੂੰ ਇਹ ਸੁਜੈਸ਼ਨ ਦਿੱਤੀ ਆ ਕਿਸਾਨਾਂ ਨੂੰ ਵੀ ਜਾਂ ਤਾਂ ਰੌਲਾ ਨਾ ਪਾਓ ਤੇ ਜਾਂ ਫਿਰ ਮੇਲੇ 'ਚ ਇਹਨਾਂ ਨੂੰ ਸਵਾਲ ਕਰਗੇ ਸਵਾਲ। ਨਾ ਤਾਂ ਅਸੀਂ ਸੜਕ ਤੇ ਰੁੱਕ ਕੇ ਸਾਡੇ ਭੈਣ ਭਰਾ ਕਿਸੇ ਨੇ ਦਵਾਈ ਲੈਣ ਜਾਣਾ, ਉਹਨਾਂ ਤੋਂ ਗਾਲਾਂ ਲੱਗੀ, ਨਾ ਅਸੀਂ ਕੁਝ ਹੋਰ। ਅੱਜ ਇੱਥੇ ਆ ਕੇ ਤੁਹਾਡੇ ਰਾਹੀਂ ਅਸੀਂ ਗੱਲ ਪਹੁੰਚਾਉਣੇ ਆ। ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਦੇ ਦੀ, ਫੇਰ ਮੇਲੇ ਕਰਾਈ। ਹੈ ਸਾਡੀਆਂ ਤਾਂ ਤੂੰ ਗਿੱਧਾ ਪਵਾਦਾ ਸਾਉਣ ਚ ਤੀਆਂ ਲਵਾਈ ਬੈਠਾ ਤੇ ਕਾਹਦਾ ਮੇਲਾ ਤੇਰਾ, ਕਾਹਦਾ ਪੋਸਟਰ ਹੈ? ਸਾਡੀਆਂ ਗੱਲਾਂ ਦਾ ਜਵਾਬ ਦੇ ਦੇ ਖੁੱਡੀਆਂ। ਮੈਂ ਮੰਨ ਜੂਗਾ ਵੀ ਇਹ ਖੇਤੀਬਾੜੀ ਮੰਤਰੀ ਹੈ, ਦਰਵੇਸ਼ ਸਿਆਸਤਦਾਨ ਹੈ, ਮੈਨੂੰ ਕੱਲੇ ਨੂੰ ਮੈਕ ਤੇ ਲੈ ਲੇ। ਮਨਜ਼ੂਰ ਆ ਬਾਈ? ਸਾਡੇ ਕਿਸਾਨਾਂ ਦਾ ਨੰਦੂ ਨਿਕਲਿਆ ਪਿਆ। ਕਦੇ ਤਾਂ ਕਹਿੰਦੇ ਕੋਲੇ ਦੀ ਖਾਨ ਲੈ ਲਈ, ਕਿਤੇ ਭਗਵੰਤ ਮਾਨ ਕਹਿੰਦਾ ਇੰਨੇ ਦੀ ਵੇਚ ਲਈ, ਕਿਤੇ ਸੋਲਰ ਲਾਈ ਜਾਂਦਾ। ਮਰ ਗਏ ਕਿਸਾਨ ਕਰਜ਼ਾ ਚੱਕ ਚੱਕ। ਇੱਕ ਪਾਸੇ ਤਾਂ ਤੇ ਪਾਣੀ ਖਤਮ ਹੁੰਦਾ, ਫਸਲੀ ਵਿਭਿੰਨਤਾ, ਬਾਗ ਤਾਂ ਪੱਟ ਤੇ ਉਹ ਫਸਲੀ ਵਿਭਿੰਨਤਾ ਸੀ ਨਾ। ਨਰਮਾ ਬੀਜਿਆ ਸੀ, ਉਹਨੂੰ ਸੁੰਡੀ ਪੈ ਗਈ, ਉਹ ਵੀ ਫਸਲੀ ਵਿਭਿੰਨਤਾ ਸੀ। ਕਮਾਦ ਲਾਇਆ, ਉਹ ਸੁੱਕ ਗਿਆ ਪਾਣੀ ਬਿਨਾ। ਸਾਰੇ ਪਾਸੇ ਸਾਡੀ ਤਬਾਹੀ ਕਰਾਤੀ। ਮੱਕੀ ਰੁੜ ਰਹੀ ਆ, ਮੂੰਗੀ ਨਹੀਂ ਵੇਖ ਰਹੀ, ਸਾਡੀ ਬੁਰਾ ਹਾਲ ਆ। ਠੀਕ ਆ। ਉਹ ਆਦਾ ਖੇਤੀਬਾੜੀ ਮੰਤਰੀ ਦਾ ਮੈਂ ਸੁਣਿਆ, ਉਹ ਆਦਾ ਯਾਰ ਐਮਐਸਪੀ ਦੇ ਅਸੀਂ ਕਹਿਣਾ ਹੀ ਨਹੀਂ ਸੀ, ਅਸੀਂ ਆਪਦੇ ਬਿਆਨ ਤੇ ਸਾਨੂੰ ਨਹੀਂ ਦੇਣਾ ਚਾਹੀਦਾ ਸੀ। ਕਿੱਥੇ ਆਦੇ ਜੀ ਉਹ ਬੀਬੀ ਆਦੀ ਸੀ ਪੰਜ ਮਿੰਟਾਂ 'ਚ ਐਮਐਸਪੀ, ਕੇਜਰੀਵਾਲ ਆਦਾ। ਹੁਣ ਕੇਜਰੀਵਾਲ ਭੁੱਲ ਗਿਆ ਫਸਲ ਖਰੀਦਣੀ ਹੈਂ, ਉਹਨੂੰ ਮੋਦੀ ਭੁੱਚੋ ਵਾਲਾ ਵਿਖਾਈ ਖੜਾ, ਉਹਦੀਆਂ ਬੈਠਕਾਂ ਉਹ ਕਢਾਈ ਜਾਂਦਾ। ਤੇ ਬਾਕੀ ਗੱਲ ਕੁਛ ਨਹੀਂ ਭਰਾਵੋ, ਜਾਗੋ, ਅਸੀਂ ਸਰਕਾਰ ਤੋਂ ਵੀ ਸਵਾਲ ਕਰਾਂਗੇ।
ਹੁਣ ਤੁਸੀਂ ਸੰਤੁਸ਼ਟ ਹੋ ਜਿਹੜਾ ਇਹਨਾਂ ਨੇ?
ਹਾਂ ਬਾਈ, ਹੁਣ ਅਸੀਂ ਗੱਲ ਸੁਣ, ਐਕਸੀਅਨ ਨੇ ਕਿਹਾ ਵੀ ਪੀਸੀ ਪਟਿਆਲੇ ਗੱਲ ਹੋਈ ਆ। ਜ਼ੁਬਾਨ ਹੀ ਹੁੰਦੀ ਆ ਬੰਦਿਆਂ ਦੀ। ਜੇ ਇਹਨਾਂ ਦੀ ਕੋਈ ਮਜਬੂਰੀ, ਮੇਰੀ ਗੱਲ ਸੁਣੋ, ਕੋਈ ਬਾਂਦਰ ਪੁੱਠੀ ਛਾਲ ਲਾਉਣੀ ਭੁੱਲਦਾ? ਸਾਡੇ ਕਰਮਾਂ 'ਚ ਹੀ ਲੈਣਾ 'ਚ ਲੱਗਣਾ, ਬੈਂਕ 'ਚ ਜਾਣਾ ਤਾਂ ਲੈਣ 'ਚ, ਰੇਹ ਲੈਣੀ ਆ ਤਾਂ ਲੈਣ 'ਚ, ਟਰਾਂਸਫਾਰਮਰ ਲੈਣੇ ਆ ਤਾਂ ਲੈਣ 'ਚ। ਸਾਡੇ ਅਸੀਂ ਤਾਂ ਧੁੱਪੇ ਹੀ ਮੱਚਣਾ, ਖੇਤ ਵੀ, ਇੱਥੇ ਵੀ, ਫਿਰ ਆ ਜਾਂਗੇ ਇੱਥੇ।
ਇਹ ਵੀ ਮੂੰਹ ਨਾਲ ਹੂਟਰ ਵਜਾਉਂਦਾ ਹੁੰਦਾ ਸੀਗਾ ਭਗਵੰਤ ਮਾਨ।
ਤੇ ਉਹ ਤਾਂ ਚਲੋ ਮਸ਼ਕਰੀਆਂ ਕਰਦਾ ਸੀ ਭਗਵੰਤ ਮਾਨ, ਹੂਟਰ ਵਜਾਵੇ, ਸੀਟੀ ਵਜਾਵੇ, ਹੁਣ ਤਾਂ ਸੀਟੀ ਵੱਜੀ ਪਈ ਆ ਉਹਦੀ।